ਤੁਸੀਂ ਦੇਖ ਰਹੇ ਹੋ ਪੁਲਾਂਘ। ਹਰਿਆਣਾ ਅਤੇ ਜੰਮੂ ਕਸ਼ਮੀਰ ਪੰਜਾਬ ਦੇ ਦੋ ਗੁਆਂਢੀ ਰਾਜ, ਦੋਨਾਂ ਦੇ ਚੋਣ ਨਤੀਜੇ ਲਗਭਗ ਲਗਭਗ ਸਥਿਤੀ ਕਲੀਅਰ ਹੁੰਦੀ ਜਾ ਰਹੀ ਹੈ। ਦੋਨਾਂ ਦੇ ਤਾਂ ਆਪੋ ਆਪਣੇ ਰਾਜਾਂ ਤੇ ਔਰ ਦੇਸ਼ ਦੀ ਸਿਆਸਤ ਤੇ ਉਹਨਾਂ ਦਾ ਇੱਕ ਅਸਰ ਪੈਣਾ ਹੀ ਪੈਣਾ, ਪਰ ਪੰਜਾਬ ਤੇ ਵੀ ਕੋਈ ਅਸਰ ਪੈਣਾ ਇਹਨਾਂ ਚੀਜ਼ਾਂ ਦਾ, ਕਿਉਂਕਿ ਪਾਰਟੀਆਂ ਪੰਜਾਬ ਨਾਲ ਸੰਬੰਧਿਤ ਵੀ ਲਗਭਗ ਉਹੀ ਨੇ ਔਰ ਉਹਨਾਂ ਦਾ ਕੀ ਇੰਪੈਕਟ ਪੈਣਾ, ਇਹਦੇ ਤੇ ਅੱਜ ਤੁਹਾਡੀ ਸਾਂਝ ਪਵਾਉਂਦੇ ਹਾਂ, ਚਰਚਾ ਕਰਦੇ ਹਾਂ। ਜੇਕਰ ਹਰਿਆਣੇ ਦੀ ਗੱਲ ਕਰੀਏ ਤਾਂ ਹਰਿਆਣੇ ਦੇ ਸਾਰੇ ਜਿਹੜੇ ਲਗਭਗ ਐਗਜ਼ਿਟ ਪੋਲ ਨੇ ਤੇ ਬਾਕੀ ਦੇ ਜਿਹੜੇ ਹੁਣ ਤੱਕ ਦੇ ਅੰਦਾਜ਼ੇ ਨੇ, ਉਹ ਧਰੇ ਧਰਾਏ ਰਹਿ ਗਏ। ਸਾਰੇ ਹੀ ਕਾਂਗਰਸ ਨੂੰ ਕਲੀਅਰ ਕੱਟ ਮੈਜੋਰਟੀ ਦਿੰਦੇ ਸੀ, ਸਾਰੇ ਕਾਂਗਰਸ ਦਾ ਜਿੱਤ ਦਾ ਨਾਦ ਵਜਾਉਣ ਲੱਗੇ ਸੀ, ਪਰ ਹੋਇਆ ਇਹ ਉਲਟ ਹੈ ਕਿ ਬੀਜੇਪੀ ਤੀਜੀ ਵਾਰ ਸਰਕਾਰ ਬਣਾਉਣ ਜਾ ਰਹੀ ਹੈ ਹਰਿਆਣੇ ਦੇ ਵਿੱਚ। ਉਹਦੀ ਵਜ੍ਹਾ ਕੀ ਹੈ, ਇਹ ਵੀ ਇੱਕ ਗੱਲ ਕਰਾਂਗੇ। ਔਰ ਦੂਜੀ ਗੱਲ, ਇਹ ਕਿਉਂ ਹੋਇਆ, ਇਹਦੇ ਪਿੱਛੇ ਕੀ ਗੱਲਾਂ ਨੇ, ਕਿਉਂਕਿ ਪਹਿਲਾਂ ਤਾਂ ਕੋਈ ਈਵੀਐਮ ਦਾ ਵੀ ਰੌਲਾ ਨਹੀਂ ਪਿਆ ਤੇ ਅੱਜ ਕੱਲ੍ਹ ਕੁਛ ਰੌਲੇ, ਘੱਟੋ ਘੱਟ ਇਲੈਕਸ਼ਨ ਕਮਿਸ਼ਨ ਤੇ ਫਿਰ ਸਵਾਲ ਉੱਠਿਆ ਇੱਕ ਵਾਰੀ, ਉਹ ਇੱਕ ਅਲੱਗ ਗੱਲ ਹੈ। ਦੂਜਾ, ਜੰਮੂ ਐਂਡ ਕਸ਼ਮੀਰ ਯੂਟੀ ਦੋ ਯੂਨੀਅਨ ਟੈਰੀਟਰੀ ਹਿੱਸਿਆਂ 'ਚ ਤੋੜ ਕੇ ਇੱਕ ਸਪੈਸ਼ਲ ਅਧਿਕਾਰ ਪ੍ਰਾਪਤ ਰਾਜ ਨੂੰ ਪਹਿਲੀ ਵਾਰ ਦਸ ਸਾਲਾਂ ਬਾਅਦ ਜੰਮੂ ਐਂਡ ਕਸ਼ਮੀਰ ਦੇ ਖਿੱਤੇ ਦੇ ਵਿੱਚ ਚੋਣਾਂ ਹੋਈਆਂ ਨੇ ਔਰ ਬੀਜੇਪੀ ਨੇ ਜ਼ੋਰ ਲਾ ਕੇ ਇਹਦੀ ਡੀਲਿਮਿਟੇਸ਼ਨ ਵੀ ਕਰਾਈ। ਡੀਲਿਮਿਟੇਸ਼ਨ ਦੇ ਵਿੱਚ ਤਰਤਾਲੀ ਸੀਟਾਂ ਜੰਮੂ ਰੀਜਨ ਦੇ ਵਿੱਚ ਤੇ ਸੰਤਾਲੀ ਸੀਟਾਂ ਰਹਿ ਗਈਆਂ ਸੀ ਕਸ਼ਮੀਰ ਰੀਜਨ ਦੇ ਵਿੱਚ। ਉਹਦਾ ਨਤੀਜਾ ਕੀ ਕਹਿ ਰਿਹਾ, ਇਹਨੂੰ ਵੀ ਦੇਖਾਂਗੇ। ਆਮ ਆਦਮੀ ਪਾਰਟੀ ਜਿਹੜੀ ਓਵਰਆਲ ਪੰਜਾਬ ਤੇ ਦਿੱਲੀ ਦੇ ਵਿੱਚ ਸੱਤਾਧਾਰੀ ਪਾਰਟੀ ਹੈ, ਪਰ ਕੇਜਰੀਵਾਲ ਉਹਨਾਂ ਦੀ ਜਨਮ ਭੂਮੀ ਹਰਿਆਣਾ ਦੇ ਵਿੱਚ ਆਮ ਆਦਮੀ ਪਾਰਟੀ ਦਾ ਖਾਤਾ ਨਹੀਂ ਖੁੱਲਿਆ। ਜੰਮੂ ਕਸ਼ਮੀਰ 'ਚ ਇੱਕ ਸੀਟ ਨਾਲ ਡੋਡੇ ਦੇ ਵਿੱਚ, ਡੋਡਾ ਸੀਟ ਤੋਂ ਖਾਤਾ ਖੁੱਲ ਗਿਆ ਜ਼ਰੂਰ, ਘੱਟੋ ਘੱਟ ਯੂਨੀਅਨ ਟੈਰੀਟਰੀ ਦੇ ਵਿੱਚ। ਹੁਣ ਸਵਾਲ ਹਰਿਆਣੇ ਦਾ ਹੈ। ਹਰਿਆਣੇ ਦੇ ਵਿੱਚ ਉਹ ਸੈਫੋਲੋਜਿਸਟ ਤੇ ਉਹ ਸਾਰੇ ਫੇਲ ਕਿਉਂ ਹੋ ਗਏ, ਕਿੱਧਰ ਨੂੰ ਗੱਲ ਚਲੀ ਗਈ? ਅੱਜ ਕੱਲ੍ਹ ਅਜੇ ਦੇ ਵਿਸ਼ਲੇਸ਼ਣ ਵੋਟ ਪਰਸੈਂਟੇਜ ਨਾਲ ਬਾਕੀ ਨਾਲ ਆਉਣਗੇ ਔਰ ਕਿਹਾ ਜਾਂਦਾ ਕਿ ਕਾਂਗਰਸ ਕੋਲ ਵੋਟ ਪਰਸੈਂਟੇਜ ਤਾਂ ਲਗਭਗ ਮਤਲਬ ਬੀਜੇਪੀ ਨਾਲੋਂ ਜ਼ਿਆਦਾ ਸੀ ਥੋੜੀ ਬਹੁਤ, ਕੁਝ ਸੀਟਾਂ ਤੇ ਬਹੁਤ ਬੜੇ ਮਾਰਜਨ ਨਾਲ ਜਿੱਤ ਗਏ ਉਹ, ਬਾਕੀ ਤੇ ਮਾਰਜਨ ਬਹੁਤ ਘੱਟ ਰਹਿ ਗਿਆ। ਹਾਂ, ਉੱਥੇ ਕੁਝ ਗੱਲਾਂ ਸੀਗੀਆਂ ਕਿ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਅਲਾਇੰਸ ਹੁੰਦਾ ਸੀ, ਹੁੰਦਾ ਹੁੰਦਾ ਲਾਸਟ ਤੱਕ ਚਰਚਾ ਚੱਲਦੀ ਰਹੀ ਤੇ ਉਹ ਨਹੀਂ ਹੋਇਆ, ਉਹਦਾ ਕੋਈ ਇੰਪੈਕਟ ਹੈ ਜਾਂ ਇਹਦਾ ਹੁਣ ਇਸ ਜਿੱਤ ਦਾ ਕਿਸਾਨ ਅੰਦੋਲਨ ਤੇ, ਕਿਸਾਨ ਕਿਸਾਨ ਭਾਈਚਾਰੇ ਤੇ ਅਤੇ ਦੇਸ਼ ਦੀ ਸਿਆਸਤ ਤੇ ਕੀ ਅਸਰ ਪਏਗਾ? ਬੀਜੇਪੀ ਮਤਲਬ ਚਾਰ ਜੇਕਰ ਮੁੱਦਿਆਂ ਦੀ ਗੱਲ ਕਰੀਏ, ਕਿ ਉਹ ਮੁੱਦਿਆਂ ਵੱਲ ਗੌਰ ਨਹੀਂ ਕੀਤਾ ਹਰਿਆਣਾ ਦੇ ਲੋਕਾਂ ਨੇ, ਜਿਹਦੇ 'ਚ ਉਹ ਕਹਿੰਦੇ ਸੀ ਜਵਾਨ ਅਗਨੀਵੀਰ ਯੋਜਨਾ ਦਾ ਮਾਮਲਾ, ਕਿਸਾਨ ਜਿਹੜੇ ਕਿਸਾਨ ਅੰਦੋਲਨ ਕਰ ਰਹੇ ਨੇ ਉਹ ਸਾਰੇ ਮਾਮਲੇ ਦੇ ਵਿੱਚ ਨੇ ਕਿ ਬੀਜੇਪੀ ਸੁਣ ਨਹੀਂ ਰਹੀ ਉਹਨਾਂ ਦੀ ਕਿਸੇ ਵੀ ਰੂਪ ਦੇ ਵਿੱਚ। ਖਾਸ ਤੌਰ ਤੇ ਕਾਂਗਰਸ ਨੇ ਲੋਕ ਸਭਾ ਚੋਣਾਂ ਦੇ ਵਿੱਚ ਜਦੋਂ ਪੰਜ ਸੀਟਾਂ ਜਿੱਤ ਲਈਆਂ ਸੀਗੀਆਂ ਹਰਿਆਣੇ 'ਚ, ਪੰਜ ਹਰਿਆਣਾ ਇਹਨੇ ਬੀਜੇਪੀ ਨੇ ਜਿੱਤੀਆਂ ਸੀ। ਉਦੋਂ ਐਂ ਲੱਗਦਾ ਸੀਗਾ ਕਿ ਬੀਜੇਪੀ ਡਾਊਨ ਚਲੀ ਗਈ ਹੈ ਹਰਿਆਣੇ ਦੇ ਵਿੱਚ। ਉਹਦੇ ਪਿੱਛੇ ਅੰਦੋਲਨ ਦਾ ਵੀ ਅਸਰ ਹੈ ਤੇ ਹੋਰ ਚੀਜ਼ਾਂ ਵੀ ਨੇ, ਤੇ ਨਾਲ ਪਹਿਲਵਾਨ ਕਰਕੇ ਉਹ ਜਿਹੜਾ ਅੰਦੋਲਨ ਸੀਗਾ ਕੁੜੀਆਂ ਦੇ ਮਾਮਲੇ ਦੇ ਵਿੱਚ ਕੇਂਦਰ ਸਰਕਾਰ ਦੇ ਖਿਲਾਫ, ਉਹ ਵੀ ਮਾਮਲਾ ਸੀ, ਤੇ ਇੱਕ ਸੰਵਿਧਾਨ ਦਾ ਮਾਮਲਾ ਸੀ, ਦਲਿਤ ਕਮਿਊਨਿਟੀ ਨੂੰ ਜੋੜਿਆ। ਹੁਣ ਉੱਥੇ ਸਾਰੇ ਮਾਮਲਿਆਂ ਦੇ ਵਿੱਚ ਇਹ ਕਿਹਾ ਜਾ ਰਿਹਾ ਕਿ ਜਾਟ ਬੈਲਟ 'ਚ ਵੀ ਬੀਜੇਪੀ ਨੇ ਪਹਿਲਾਂ ਨਾਲੋਂ ਚੰਗਾ ਕੀਤਾ। ਪਿਛਲੇ ਵਾਰੀ ਉਹਦੀਆਂ ਸੀਟਾਂ ਚਾਲੀ ਰਹਿ ਗਈਆਂ ਸੀ, ਐਤਕੀ ਸੰਤਾਲੀ, ਅੜਤਾਲੀ, ਛਿਆਲੀ, ਸੰਤਾਲੀ, ਅੜਤਾਲੀ ਤੇ ਮਤਲਬ ਫੁੱਲ ਮੈਜੋਰਟੀ ਹੈ। ਤੇ ਜਿਹੜੀ ਜੇਜੇਪੀ ਜਾਂ ਕਿਸਾਨੀ ਦੀ ਪਾਰਟੀ, ਜਿਹਨੇ ਦਸ ਐਮਐਲਏ ਲੈ ਕੇ ਬੀਜੇਪੀ ਨਾਲ ਸਾਂਝੀ ਸਰਕਾਰ ਬਣਾਈ, ਬਾਅਦ ਦੇ ਵਿੱਚ ਬੀਜੇਪੀ ਚੋਂ ਨਿਕਲੀ ਜਾਂ ਕੱਢ ਦਿੱਤੀ ਗਈ, ਉਹ ਬਿਲਕੁਲ ਜ਼ੀਰੋ ਹੋ ਗਈ। ਉਹਦਾ ਮੁਖੀ ਪੰਜਵੇਂ ਛੇਵੇਂ ਨੰਬਰ ਤੇ ਚਲਾ ਗਿਆ, ਜਿੱਥੋਂ ਜਿਹੜੀ ਸੀਟ ਤੋਂ ਖੜਾ ਸੀਗਾ। ਸੋ ਇਹ ਵਰਤਾਰਾ ਕੀ ਹੈ ਤੇ ਇਹਦਾ ਇੰਪੈਕਟ ਕੀ ਪੈਣਾ? ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਕਾਂਗਰਸ ਨੇ ਇਹ ਵੀ ਵਾਅਦਾ ਕੀਤਾ ਸੀ ਕਿਸਾਨੀ ਦੇ ਨਾਲ ਕਿ ਜੇ ਅਸੀਂ ਸੱਤਾ ਦੇ ਵਿੱਚ ਆਉਂਦੇ ਹਾਂ, ਨਾ ਕੇਵਲ ਗਵਰਨਮੈਂਟ ਆਫ ਇੰਡੀਆ ਲੈਵਲ ਤੇ ਅਸੀਂ ਲੀਗਲ ਗਰੰਟੀ ਦਿਆਂਗੇ ਐਮਐਸਪੀ ਦੀ, ਦੂਜੀ ਇਹ ਵੀ ਸੀ ਕਰਜ਼ੇ ਦੇ ਮਾਮਲੇ ਦੇ ਵਿੱਚ ਵੀ ਰਾਹੁਲ ਗਾਂਧੀ ਵਾਰ-ਵਾਰ ਬੋਲਦੇ ਰਹੇ, ਤੀਜਾ ਇਹ ਵੀ ਸੀ ਭੁਪਿੰਦਰ ਹੁੱਡਾ, ਜਿਹੜਿਆਂ ਨੇ ਮੰਨਿਆ ਜਾਂਦਾ ਸੀ ਕਿ ਜੇ ਕਾਂਗਰਸ ਆਉਂਦੀ ਹੈ ਤਾਂ ਉਹ ਚੀਫ ਮਿਨਿਸਟਰ ਬਣਨਗੇ, ਉਹ ਕਹਿੰਦੇ ਸੀ ਆਹ ਸੰਭੂ ਬਾਰਡਰ ਜਿਹੜਾ ਇਹ ਅਸੀਂ ਖੋਲ੍ਹ ਦਿਆਂਗੇ, ਦਿੱਲੀ ਜਿਵੇਂ ਮਰਜ਼ੀ ਗੱਲ ਕਰੇ ਨਾ ਕਰੇ, ਅਸੀਂ ਨਹੀਂ ਘੱਟੋ ਘੱਟ ਇਹ ਗੱਲ ਕਰਾਂਗੇ। ਇੱਕ ਤਾਂ ਇਹ ਗੱਲ ਤੇ ਦਲਿਤ ਸੰਵਿਧਾਨ ਦੇ ਨਾਂ ਤੇ ਉਹ ਦੂਜੀ ਗੱਲ, ਇਹਨਾਂ ਤੇ ਕੀ ਅਸਰ ਪਿਆ? ਇਹਦੇ ਤੇ ਬੀਜੇਪੀ ਦੇ ਜਿੱਤਣ ਦਾ ਕਰਿਸ਼ਮਾ ਜਿਹੜਾ ਵਾਪਰਿਆ ਤੇ ਬਿਨਾਂ ਸ਼ੱਕ ਕਾਂਗਰਸ ਨੂੰ ਇਹ ਬੜਾ ਵੱਡਾ ਧੱਕਾ ਲੱਗਿਆ। ਹਾਲਾਂਕਿ ਇਹ ਵੀ ਗੱਲ ਹੈ ਨਾਲ ਕਿ ਲੋਕ ਸਭਾ ਚੋਣਾਂ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਹਰਿਆਣਾ 'ਚ ਦਸ ਰੈਲੀਆਂ ਕੀਤੀਆਂ ਸੀ, ਐਤਕੀ ਅਸੈਂਬਲੀ ਚੋਣਾਂ 'ਚ ਕੇਵਲ ਚਾਰ ਰੈਲੀਆਂ ਕੀਤੀਆਂ ਨੇ। ਔਰ ਇਹਦੇ 'ਚ ਕੀ ਇਹੀ ਗੱਲ ਕੰਮ ਕਰ ਗਈ ਕਿ ਉਹਨੇ ਜਿਹੜੀ ਰਣਨੀਤੀ ਅਪਣਾਈ, ਇੱਕ ਤਾਂ ਛੇ ਮਹੀਨੇ ਪਹਿਲਾਂ ਚੀਫ ਮਿਨਿਸਟਰ ਬਦਲ ਦਿਓ ਆਪਦਾ, ਦੂਜੇ ਚੀਫ ਮਿਨਿਸਟਰ ਜਿਹੜਾ ਸਾਬਕਾ ਹੋ ਗਿਆ ਉਹਨੂੰ ਲੋਕ ਸਭਾ ਚ ਲੈ ਜਾਓ, ਐਂਟੀ ਇਨਕੰਬੈਂਸੀ ਚਲੀ ਗਈ, ਜਾਂ ਇਹ ਵੀ ਇੱਕ ਗੱਲ ਹੈ ਕਿ ਵੱਡੇ ਵੱਡੇ ਲੀਡਰਾਂ ਦੀਆਂ ਟਿਕਟਾਂ ਕੱਟ ਦਿਓ, ਜਿਹੜੇ ਲੱਗਦੇ ਸੀ ਕਿ ਧੁਰੰਧਰ ਰਾਮਵਿਲਾਸ ਸ਼ਰਮਾ ਵਰਗੇ ਜਿਹੜੇ ਵੱਡੇ ਲੀਡਰ ਸੀਗੇ ਉਹਨੂੰ ਵੀ ਉਸ ਰੂਪ ਦੇ ਵਿੱਚ ਨਾ ਰੱਖੋ। ਤੀਜੀ ਗੱਲ ਇਹ ਵੀ ਹੈ ਕਿ ਕੀ ਜਿਹੜਾ ਇਹ ਮੈਸੇਜ ਦੇਣਾ ਸੀ ਕਿ ਚੀਫ ਮਿਨਿਸਟਰ ਕਿਹਨੂੰ ਬਣਾਇਆ ਗਿਆ। ਚੀਫ ਮਿਨਿਸਟਰ, ਇੱਕ ਗੱਲ ਤਾਂ ਕਲੀਅਰ ਹੈ, ਹਰਿਆਣੇ ਦੀ ਸਿਆਸਤ 'ਚ ਬੀਜੇਪੀ ਜਦ ਤੋਂ ਪਰ ਲਾਈਮਲਾਈਟ 'ਚ ਆਈ ਹੈ ਦੋ ਹਜ਼ਾਰ ਚੌਦਾਂ ਤੋਂ, ਉਹਨਾਂ ਨੇ ਇੱਕ ਗੱਲ ਮੈਸੇਜ ਲਗਾਤਾਰ ਸ਼ਟਲ ਤਰੀਕੇ ਦੇ ਨਾਲ ਹਰਿਆਣੇ 'ਚ ਦਿੱਤਾ ਹੋਇਆ ਕਿ ਅਸੀਂ ਚੀਫ ਮਿਨਿਸਟਰ, ਅਸੀਂ ਪਾਵਰਫੁਲ ਬੰਦਾ ਗੈਰ ਜਾਟ ਹੀ ਬਣਾਵਾਂਗੇ। ਖੱਟਰ ਉਹਨਾਂ ਨੂੰ ਪਹਿਲਾਂ ਲਿਆਂਦਾ, ਤੇ ਜੇ ਪੰਜਾਬੀ ਨਾਰਾਜ਼ ਦੀ ਬਜਾਏ ਬਾਕੀ ਕੁਝ ਨਾਰਾਜ਼ ਹੋਏ ਤਾਂ ਓਬੀਸੀ ਦੇ ਵਿੱਚੋਂ ਸੈਣੀ ਲਿਆਂਦੀ। ਇਹਦਾ ਮਤਲਬ ਗੈਰ ਜਾਟ ਜਿਹੜੀ ਇੱਕ ਵੋਟ ਬੈਂਕ ਹੈ ਉਹ ਕੰਸੋਲੀਡੇਟ ਲਗਾਤਾਰ ਹੋਇਆ। ਦੂਜੀ ਗੱਲ, ਜਿਹੜਾ ਸੰਵਿਧਾਨ ਦੇ ਨਾਂ ਤੇ ਦਲਿਤ ਕਾਂਗਰਸ ਦੇ ਨਾਲ ਗਿਆ ਸੀ ਕਿਸੇ ਨਾ ਕਿਸੇ ਰੂਪ ਦੇ ਵਿੱਚ, ਔਰ ਉਹ ਦਲਿਤ ਜਦੋਂ ਜਾਟ, ਹੁੱਡਾ ਪਲੱਸ ਇਹ ਕੀ ਕੁਮਾਰੀ ਸੈਲਜਾ ਜਿਹੜੀ ਲਗਾਤਾਰ ਨਾਰਾਜ਼ ਰਹੇ, ਜਿਹੜੀ ਵੱਡੀ ਲੀਡਰ ਹੈ ਐਜ ਏ ਦਲਿਤ ਲੀਡਰ ਦੇ ਤੌਰ ਤੇ, ਉਹਨੇ ਵੀ ਕੋਈ ਅਸਰ ਪਾਇਆ ਇਹਨਾਂ ਸਾਰੀਆਂ ਗੱਲਾਂ ਤੇ? ਦਲਿਤਾਂ ਨੂੰ ਵੀ ਕਿਤੇ ਨਾ ਕਿਤੇ ਮੈਸੇਜ ਗਿਆ ਕਿ ਨਹੀਂ, ਇਹ ਤਾਂ ਕੇਵਲ ਜਾਟ ਪਾਰਟੀ ਦੇ ਤੌਰ ਤੇ ਆਪਦੇ ਆਪ ਨੂੰ ਟਰੀਟ ਕਰਦੇ ਨੇ। ਉਹਦੀ ਵੋਟ ਵੀ ਬਾਈ, ਵੈਸੇ ਤਾਂ ਕਾਸਟ ਬਾਈ ਜੇ ਉਹ ਇਹ ਵੋਟਾਂ ਦਾ ਐਨਾਲਿਸਿਸ ਬਾਅਦ ਦੇ ਵਿੱਚ ਆਉਣਾ, ਪਰ ਇਹ ਇਨੀਸ਼ੀਅਲ ਅਜੇ ਗੱਲਾਂ ਨੇ ਕਿ ਇਹਨਾਂ ਦੇ ਵਿੱਚ ਕੀ ਕੀਤਾ ਜਾਊਗਾ। ਤੀਜੀ ਗੱਲ ਕਿ ਜੇ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਕੋਈ ਅਲਾਇੰਸ ਹੋ ਜਾਂਦਾ ਤਾਂ ਇਦੋਂ ਰਿਜ਼ਲਟ ਵਧੀਆ ਰਹਿੰਦਾ, ਪਰ ਰਿਜ਼ਲਟ ਕਾਂਗ ਆਮ ਆਦਮੀ ਪਾਰਟੀ ਦਾ ਇੰਨਾ ਕੁ ਹੈ ਕਿ ਬਹੁਤ ਜਗ੍ਹਾ ਤੇ, ਕਾਫੀ ਜਗ੍ਹਾ ਤੇ ਨੋਟਾ ਤੋਂ ਵੀ ਘੱਟ ਵੋਟਾਂ ਪਈਆਂ ਨੇ। ਇੱਕ ਪੌਣਾ, ਮਤਲਬ ਦੋ ਪਰਸੈਂਟ ਵੋਟ ਵੀ ਨਹੀਂ ਪਈ, ਪੌਣੇ ਦੋ ਪਰਸੈਂਟ ਵੋਟ ਦੇ ਨੇੜੇ ਤੇੜੇ ਆਮ ਆਦਮੀ ਪਾਰਟੀ ਨੂੰ ਵੋਟ ਹਰਿਆਣੇ 'ਚ ਮਿਲੀ ਹੈ। ਇਹਦੇ ਬਾਵਜੂਦ ਕਿ ਉਹ ਕੇਜਰੀਵਾਲ ਉਹਨਾਂ ਦਾ ਆਪਣਾ ਪੇਰੈਂਟ ਸਟੇਟ ਹੈ, ਜਨਮ ਭੂਮੀ ਹੈ, ਤੇ ਉਹਨਾਂ ਨੇ ਕਿਹਾ ਹਰਿਆਣੇ ਦਾ ਪੁੱਤਰ ਆ ਗਿਆ ਤੇ ਬਾਕੀ ਅਸੀਂ ਇਹ ਕਰਾਂਗੇ, ਬਾਕੀ ਦੀਆਂ ਚੀਜ਼ਾਂ ਜੋ ਵੀ ਸਾਰੀਆਂ ਜੋ ਲੋਕ ਕਰਦੇ ਨੇ, ਗਰੰਟੀਆਂ ਵੀ ਦਿੱਤੀਆਂ, ਜਿਹੋ ਜਿਹੀਆਂ ਪਹਿਲੀਆਂ ਗਰੰਟੀਆਂ ਸੀ ਉਹ ਸਾਰੀਆਂ ਹੋਈਆਂ ਨੇ। ਤੇ ਦੂਜੀ ਗੱਲ ਜੰਮੂ ਕਸ਼ਮੀਰ ਹੈ। ਜੰਮੂ ਕਸ਼ਮੀਰ ਪਹਿਲੀ ਵਾਰ ਯੂਟੀ ਤੋਂ ਬਾਅਦ ਇਲੈਕਸ਼ਨ ਦੇਖ ਰਿਹਾ, ਸ਼ਾਇਦ ਉੱਥੇ ਦੇ ਲੋਕਾਂ ਦੀ ਆਵਾਜ਼ ਪਹਿਲੀ ਵਾਰ ਸਾਹਮਣੇ ਆਉਣ ਲੱਗੀ ਹੈ। ਬੀਜੇਪੀ ਨੇ ਡੀਲਿਮਿਟੇਸ਼ਨ ਕੀਤੀ, ਭਾਵੇਂ ਉਹ ਪੂਰਾ ਰਾਜ ਨਹੀਂ ਹੈ, ਅਸਲ ਦੇ ਵਿੱਚ ਇਹ ਤੋਂ ਬਾਅਦ ਸ਼ੁਰੂ ਹੋਣੀ ਹੈ ਕੰਟਰਾਡਿਕਸ਼ਨ ਉੱਥੇ, ਜਿਹੜਾ ਚੀਫ ਮਿਨਿਸਟਰ ਬਣ ਜੂ ਐਲਜੀ ਦੀ ਚੱਲੂਗੀ ਜਾਂ ਚੀਫ ਮਿਨਿਸਟਰ ਦੀ ਚੱਲੂਗੀ, ਕਿਹਦੀ ਚੱਲੂਗੀ। ਪਰ ਡੀਲਿਮਿਟੇਸ਼ਨ ਦੇ ਵਿੱਚ ਤਰਤਾਲੀ ਸੀਟਾਂ ਜੰਮੂ ਕਸ਼ਮੀਰ, ਜੰਮੂ ਰੀਜਨ 'ਚ ਲਿਆਂਦੀਆਂ ਤੇ ਬਾਕੀ ਉੱਥੇ। ਅੱਜ ਵੀ ਇੱਕ ਗੱਲ ਸਾਬਤ ਹੋ ਗਈ ਹੈ ਕਿ ਹਾਲਾਂਕਿ ਲਦਾਖ ਦੀਆਂ ਚਾਰ ਅਸੈਂਬਲੀ ਸੀਟਾਂ ਉਹ ਬਿਲਕੁਲ ਅਲੱਗ ਯੂਟੀ ਬਣ ਗਈ ਹੈ। ਲਦਾਖੀ ਵੀ ਗਵਰਨਮੈਂਟ ਆਫ ਇੰਡੀਆ ਨਾਲ ਨਾਰਾਜ਼ਗੀ ਦੇ ਤੌਰ ਤੇ ਚੱਲ ਰਹੇ ਨੇ, ਲਗਾਤਾਰ ਜਾ ਰਹੇ ਨੇ। ਔਰ ਜੇਕਰ ਜੰਮੂ ਕਸ਼ਮੀਰ ਨੂੰ ਇਹ ਲੱਗਦਾ, ਉੱਥੇ ਦੇ ਲੋਕਾਂ ਨੂੰ ਇਹ ਲੱਗਦਾ ਕਿ ਪੰਜ ਅਗਸਤ ਦੋ ਹਜ਼ਾਰ ਉੱਨੀ ਨੂੰ ਬੀਜੇਪੀ ਨੇ ਜੋ ਤਿੰਨ ਸੌ ਸੱਤਰ ਤੇ ਪੈਂਤੀ ਏ ਤੋੜ ਕੇ ਇੱਥੇ ਯੂਟੀ ਬਣਾਈ ਹੈ, ਇਹ ਠੀਕ ਹੈ, ਤਾਂ ਕੀ welcome ਨਾ ਕਰਦੇ ਜੰਮੂ ਕਸ਼ਮੀਰ ਦੇ ਲੋਕ ਬੀਜੇਪੀ ਦਾ? ਬੀਜੇਪੀ ਨੂੰ ਵੈਲੀ ਚੋਂ ਕੋਈ ਸੀਟ ਨਹੀਂ ਆ ਰਹੀ, ਕਹਿੰਦੇ ਨੇ ਪਹਿਲਾਂ ਇੱਕ ਸੀਟ ਦੀ ਗੱਲ ਕਰ ਰਹੇ ਸੀ, ਸ਼ਾਇਦ ਆ ਜਾਏ ਕਿਤੋਂ। ਦੂਜੀ ਗੱਲ ਬੀਜੇਪੀ ਨੇ ਇਹ ਵੀ ਕੀਤੀ ਉੱਥੇ ਕਿ ਜਿਹੜਾ ਇੰਜੀਨੀਅਰ ਰਸ਼ੀਦ ਹੈ, ਜਿੱਥੇ ਯੂਏਪੀਏ ਲੱਗਿਆ ਹੋਇਆ, ਉਹਦੀ ਪੈਰੋਲ ਪਹਿਲਾਂ ਵੀ ਦਿੱਤੀ ਤੇ ਉਦੋਂ ਹੋਰ ਵੀ ਵਧਾਈ, ਤਾਂ ਕਿ ਵੈਲੀ ਦੀਆਂ ਵੋਟਾਂ ਆਪਸ ਦੇ ਵਿੱਚ ਵੰਡ ਕੇ ਉਹ ਇੱਕ ਇੰਡੀਪੈਂਡੈਂਟ ਗਰੁੱਪ ਜਿਹੜਾ ਆਪਣੇ ਪੱਧਰ ਦੇ ਉੱਤੇ ਖੜਾ ਹੋ ਜਾਏ ਕਿਸੇ ਨਾ ਕਿਸੇ ਰੂਪ ਦੇ ਵਿੱਚ। ਇਹ ਸਾਰੀਆਂ ਗੱਲਾਂ ਦੇ ਬਾਵਜੂਦ ਨਾ ਕੇਵਲ ਵੈਲੀ ਦੇ ਵਿੱਚ ਬਲਕਿ ਜੰਮੂ ਰੀਜਨ ਦੇ ਵਿੱਚ ਵੀ ਘੱਟੋ ਘੱਟ ਪੱਚੀ ਪਰਸੈਂਟ ਸੀਟਾਂ ਜਿਹੜੀਆਂ ਨੇ ਉਹ ਨੈਸ਼ਨਲ ਕਾਨਫਰੰਸ ਲੈ ਕੇ ਗਈ ਹੈ। ਰੀਜਨਲ ਪਾਰਟੀ ਦੇ ਤੌਰ ਤੇ ਬਿਆਲੀ ਚਾਲੀ ਤੋਂ ਉੱਪਰ ਉੱਪਰ ਸੀਟਾਂ ਜਿਹੜੀਆਂ ਨੇ, ਚਾਲੀ ਦੇ ਨੇੜੇ ਤੇੜੇ ਜਿਹੜੀਆਂ ਸੀਟਾਂ ਨੇ, ਉਹ ਨੈਸ਼ਨਲ ਕਾਨਫਰੰਸ ਲਿਜਾ ਰਹੀ ਹੈ। ਔਰ ਜੇ ਨੱਬੇ ਸੀਟਾਂ ਚੋਂ ਪਹਿਲੀਆਂ ਚੋਂ ਹੀ ਦੇਖਾਂਗੇ ਤਾਂ ਉਹ ਆਪ ਲਗਭਗ ਸਰਕਾਰ ਬਣਾਉਣ ਦੇ ਨੇੜੇ ਹੈ, ਹਾਲਾਂਕਿ ਉਹਦਾ ਕਾਂਗਰਸ ਨਾਲ ਅਲਾਇੰਸ ਹੈ।
ਤੇ ਇੱਕ ਗੱਲ ਹੋਰ ਕੀਤੀ ਬੀਜੇਪੀ ਨੇ ਕਿ ਪੰਜ ਐਮਐਲਏ ਨੋਮੀਨੇਟ ਵੀ ਕਰਾਂਗੇ ਅਸੀਂ, ਨੋਮੀਨੇਟ ਹੋਣਗੇ ਇਹ ਤੋਂ ਬਾਅਦ ਵੀ ਜੇ ਨੇੜੇ ਤੇੜੇ ਰਹੀ। ਪਰ ਬੀਜੇਪੀ ਤੀਹ ਤੋਂ ਹੇਠਾਂ ਹੇਠ ਹੈ, ਛੱਬੀ, ਸਤਾਈ, ਅਠਾਈ, ਇਹ ਤਰਤਾਲੀ ਸੀਟਾਂ ਚੋਂ ਵੀ ਜੰਮੂ ਡਿਵੀਜ਼ਨ ਦੇ ਵਿੱਚ ਵੀ, ਬਾਕੀ ਤਾਂ ਕਿਤੇ ਨਹੀਂ ਆਇਆ। ਹਾਂ, ਬੀਜੇਪੀ ਇੱਕ ਫਾਇਦਾ ਆਪਦੇ ਆਪ ਨੂੰ ਪਿੱਠ ਪਿੱਠ ਥਪਥ ਪਾ ਰਹੀ ਹੈ। ਉਹ ਇਹ ਕਹਿ ਰਹੀ ਹੈ ਕਿ ਦੇਖੋ ਜੀ, ਜੰਮੂ ਕਸ਼ਮੀਰ 'ਚ ਅਸੀਂ ਵੋਟਾਂ ਪਵਾਤੀਆਂ ਨੇ, ਡੈਮੋਕ੍ਰੇਸੀ ਬਹਾਲ ਕਰਤੀ। ਇਹ ਤਾਂ ਲਗਾਤਾਰ ਇਹ ਤੋਂ ਪਹਿਲਾਂ ਵੀ ਡੈਮੋਕ੍ਰੇਸੀ ਬਹਾਲ ਸੀ, ਫਿਰ ਫਿਰ ਬਾਰ-ਬਾਰ ਚੋਣਾਂ ਪਹਿਲਾਂ ਵੀ ਤਾਂ ਹੁੰਦੀਆਂ ਹੀ ਰਹੀਆਂ ਨੇ, ਲੋਕ ਵੋਟ ਵੀ ਪਾਉਂਦੇ ਰਹੇ ਨੇ। ਸਵਾਲ ਇਹ ਨਹੀਂ ਹੈ, ਪਰ ਸਵਾਲ ਕੇਵਲ ਇਹ ਹੈ ਕਿ ਕੀ ਫਿਰ ਉਹ ਪ੍ਰਿੰਸੀਪਲੀ ਫੈਸਲਾ ਤੁਹਾਡਾ ਠੀਕ ਸੀ? ਜੇ ਉਹ ਪ੍ਰਿੰਸੀਪਲ ਹੀ ਠੀਕ ਸੀ ਤਾਂ ਲੋਕਾਂ ਨੇ ਬੀਜੇਪੀ ਨੂੰ ਮੈਜੋਰਿਟੀ ਜਾਂ ਉਹਦੇ ਸਹਿਯੋਗੀਆਂ ਨੂੰ ਜਾਂ ਜਿਨ੍ਹਾਂ ਨੂੰ ਛੱਡ ਕੇ ਇਨਡਾਇਰੈਕਟਲੀ ਬੀਜੇਪੀ ਨੇ ਟਰਾਈ ਕੀਤਾ, ਉਹਨਾਂ ਨੂੰ ਕਿਉਂ ਨਹੀਂ ਦਿੱਤੀ? ਲੋਕ ਅਜੇ ਵੀ ਇਹਦੇ ਨਾਲ ਕਿਉਂ ਨੇ? ਇਹ ਇੱਕ ਵੱਡਾ ਸਵਾਲ ਜੰਮੂ ਕਸ਼ਮੀਰ ਦੀਆਂ ਚੋਣਾਂ ਜ਼ਰੂਰ ਕਹਿ ਰਹੀਆਂ ਨੇ, ਮਤਲਬ ਲੋਕਾਂ ਦਾ ਰਿਸਪਾਂਸ ਕਹਿ ਰਿਹਾ, ਲੋਕਾਂ ਦਾ ਹੁੰਗਾਰਾ ਕਹਿ ਰਿਹਾ। ਉੱਥੇ ਡੋਡਾ ਦੇ ਵਿੱਚ ਇੱਕ ਸੀਟ ਆਮ ਆਦਮੀ ਪਾਰਟੀ ਲੈ ਗਈ। ਕੇਜਰੀਵਾਲ ਉਹਨਾਂ ਨੇ ਵਧਾਈ ਦਿੱਤੀ ਹੈ ਪੂਰੀ ਕਿ ਪੰਜਵੇਂ ਰਾਜ ਦੇ ਵਿੱਚ ਵੀ ਖਾਤਾ ਖੁੱਲ੍ਹ ਗਿਆ ਮਤਲਬ ਆਮ ਆਦਮੀ ਪਾਰਟੀ ਦਾ। ਪਰ ਉਹਨਾਂ ਨੇ ਬਹੁਤ ਕੁਝ ਇਹਦੇ ਤੇ ਨਹੀਂ ਕਿਹਾ ਹਰਿਆਣੇ ਦੇ ਰਿਜ਼ਲਟ ਤੇ। ਹੁਣ ਪੰਜਾਬ ਤੇ ਇੰਪੈਕਟ ਕੀ ਪੈਣਾ, ਦੇਸ਼ ਤੇ ਇੰਪੈਕਟ ਕੀ ਪੈਣਾ, ਕਿਸਾਨੀ ਤੇ ਇੰਪੈਕਟ ਕੀ ਪੈਣਾ? ਪਹਿਲੀ ਗੱਲ ਕਿਸਾਨ ਅੰਦੋਲਨ ਦਾ ਸਵਾਲ ਹੈ। ਹਰਿਆਣੇ ਦੇ ਵਿੱਚ ਬੀਜੇਪੀ ਦਾ ਜਿੱਤਣਾ ਇੱਕ ਤਰੀਕੇ ਨਾਲ ਕਿਸਾਨ ਅੰਦੋਲਨ ਦੇ ਵੀ ਫੇਵਰ 'ਚ ਨਹੀਂ ਜਾਂਦੀ ਗੱਲ ਕਿਸੇ ਨਾ ਕਿਸੇ ਰੂਪ ਦੇ ਵਿੱਚ। ਅਗਲਾ ਕਹਿੰਦਾ ਕਿਸਾਨਾਂ ਨੇ ਵੀ ਬੀਜੇਪੀ ਹਰਾਓ ਦਾ ਸੱਦਾ ਦਿੱਤਾ ਸੀ ਤੇ ਬਾਕੀ ਚੀਜ਼ਾਂ ਵੀ ਨੇ, ਜਾਟ ਬੈਲਟ ਵੀ ਹੈ ਤੇ ਇਹ ਮੰਨਿਆ ਜਾਂਦਾ ਸੀ ਕਿ ਹਾਰ ਜੂ, ਤੇ ਇਹਦਾ ਮਤਲਬ ਉਧਰ ਨੂੰ ਗੱਲ ਨਹੀਂ ਜਾਏਗੀ। ਬੀਜੇਪੀ ਦੀ ਅਪਰੋਚ 'ਚ ਕਿਸਾਨੀ ਦੇ ਬਾਰੇ ਕੋਈ ਫਰਕ ਪਵੇ, ਜੇ ਹਰਿਆਣਾ ਹਾਰਦੀ ਬੀਜੇਪੀ ਤਾਂ ਸ਼ਾਇਦ ਅਪਰੋਚ 'ਚ ਫਰਕ ਪੈਂਦਾ, ਹਰਿਆਣਾ ਹਾਰਦੀ ਤਾਂ ਸ਼ਾਇਦ ਮਤਲਬ ਜੇ ਕਾਂਗਰਸ ਆਉਂਦੀ ਸ਼ੰਭੂ ਬਾਰਡਰ ਤੋਂ ਉਠਾ ਲੈਂਦੀ ਰੋਕਾਂ ਤੇ ਕਿਸਾਨ ਦਿੱਲੀ ਜਾਣ ਜੋਗੇ ਹੁੰਦੇ ਤੇ ਦਿੱਲੀ ਜਾ ਕੇ ਜੋ ਵੀ ਮਾਮਲਾ ਹੁੰਦਾ ਉਸ ਲੈਵਲ ਦੇ ਉੱਤੇ ਹੋ ਜਾਂਦਾ। ਜੇ ਸਾਰੀਆਂ ਚੀਜ਼ਾਂ ਇੱਧਰ ਨੂੰ ਵਾਪਰ ਰਹੀਆਂ ਨੇ, ਇਹਦਾ ਮਤਲਬ ਕਿਸਾਨ ਅੰਦੋਲਨ ਲਈ ਵੀ ਇਹ ਕੋਈ ਬਹੁਤ ਚੰਗੀ ਖਬਰ ਨਹੀਂ ਹੈ। ਉਹ ਕਹਿ ਰਹੇ ਨੇ ਕਿਸਾਨ ਸਾਡੇ ਨਾਲ ਨੇ, ਵੈਸੇ ਹੀ ਇਹ ਤਾਂ ਐਵੇਂ ਹੀ ਕੁਝ ਲੋਕ ਨੇ ਜਿਹੜੇ ਬਾਕੀ ਦੀਆਂ ਗੱਲਾਂ ਕਰ ਰਹੇ ਨੇ। ਇਹ ਇਸ ਐਂਗਲ ਤੋਂ ਇਹਨੂੰ ਦੇਖਿਆ ਜਾਣਾ ਚਾਹੀਦਾ। ਦੂਜੀ ਗੱਲ, ਇੱਕ ਹੋਰ ਬਹੁਤ ਇੰਪੋਰਟੈਂਟ ਗੱਲ ਹੈ, ਜਦੋਂ ਤੋਂ ਅਰਵਿੰਦ ਕੇਜਰੀਵਾਲ ਬਾਹਰ ਆਏ ਨੇ ਉਦੋਂ ਤੋਂ ਲੈ ਕੇ ਪੰਜਾਬ ਦੇ ਚੀਫ ਮਿਨਿਸਟਰ ਤੇ ਪੰਜਾਬ ਦੀ ਸਿਆਸਤ ਤੇ ਜਿਹੜਾ ਇੱਕ ਨਜ਼ਰ ਰੱਖੀ ਹੋਈ ਆ ਉਹਨਾਂ ਨੇ, ਜਿਹੜੇ ਗੱਲਾਂ ਹੋ ਰਹੀਆਂ ਨੇ, ਇਹਦਾ ਬਹੁਤ ਵੱਡਾ ਇੰਪੈਕਟ ਪੈ ਰਿਹਾ। ਇੰਪੈਕਟ ਕੀ ਕਿ ਪਹਿਲਾਂ ਪੰਜਾਬ ਦੇ ਚੀਫ ਮਿਨਿਸਟਰ ਨੂੰ ਉੱਥੇ ਬਹੁਤ ਤਵੱਜੋ ਨਹੀਂ ਉਹਨਾਂ ਵੱਲ ਦਿੱਤੀ ਗਈ, ਫਿਰ ਸਟੇਜ ਦੇ ਉੱਤੋਂ ਇੱਕੋ ਇੱਕ ਤੁਹਾਡੇ ਕੋਲ ਫੁੱਲ ਫਲੈਜਡ ਚੀਫ ਮਿਨਿਸਟਰ ਹੈ, ਉਹਨੂੰ ਬੋਲਣ ਦਾ ਮੌਕਾ ਤੱਕ ਨਹੀਂ ਦਿੱਤਾ ਗਿਆ। ਫਿਰ ਉਹ ਤੋਂ ਬਾਅਦ ਲਗਾਤਾਰਤਾ ਦੇ ਵਿੱਚ ਚੀਫ ਮਿਨਿਸਟਰ ਬਿਮਾਰ, ਉਹਦਾ ਪਤਾ ਲੈਣ ਕੋਈ ਨਹੀਂ ਆਇਆ। ਫਿਰ ਰੀਸ਼ਫਲਿੰਗ ਹੁੰਦੀ ਹੈ, ਕੌਣ ਮੰਤਰੀ ਬਣੇਗਾ, ਕਿਹੜੇ ਪੋਰਟਫੋਲੀਓ ਹੋਣਗੇ, ਉਹਦੇ ਵਿੱਚ ਵੀ ਇਹ ਕਿਹਾ ਜਾ ਰਿਹਾ ਕਿ ਦਿੱਲੀ ਚਲਾ ਰਹੀ ਹੈ ਪੂਰੀ ਦੀ ਪੂਰੀ। ਫਿਰ ਉਹ ਤੋਂ ਬਾਅਦ ਇਹ ਵੀ ਕਿਹਾ ਜਾ ਰਿਹਾ ਸੀ ਕਿ ਚੀਫ ਮਿਨਿਸਟਰ ਕਿੰਨਾ ਚਿਰ ਨੇ, ਸ਼ਾਇਦ ਹਟ ਜਾਣਗੇ, ਨਹੀਂ, ਚੀਫ ਮਿਨਿਸਟਰ ਦੇ ਨੇੜਲੇ ਬੰਦੇ ਹਟਾਉਣੇ ਸ਼ੁਰੂ ਕਰਤੇ ਇੱਕ ਇੱਕ ਕਰਕੇ। ਤੇ ਪਹਿਲਾਂ ਓਂਕਾਰ ਸਿੰਘ ਹਟਾਇਆ, ਜਿਹੜਾ ਧੂਰੀ ਦੇਖ ਰਿਹਾ ਸੀ ਸੀਐਮ ਦੀ ਨਿੱਜੀ ਕੰਸਟੀਚੁਐਂਸੀ ਐਜ ਏ ਓਐਸਡੀ।
ਉਦੋਂ ਵੀ ਪਹਿਲਾਂ ਮਨਜੀਤ ਸਿੰਘ ਹਟਾਤੇ ਸੀ ਸਿੱਧੂ, ਤੇ ਫਿਰ ਡਾਇਰੈਕਟਰ ਕਮਿਊਨੀਕੇਸ਼ਨ ਵਧਵਾ ਹਟਾਤੇ, ਤੇ ਪਿਛਲੇ ਦਿਨਾਂ ਤੋਂ ਚਰਚਾ ਚੱਲੀ ਜਾ ਰਹੀ ਹੈ ਸਾਈਡਲਾਈਨ ਕਰਨ ਦੀ ਜਿਹੜੇ ਬਲਤੇਜ ਸਿੰਘ ਪੰਨੂ ਨੇ ਇੱਕ ਹੋਰ, ਉਹਨਾਂ ਦੀ ਵੀ ਚੱਲ ਚੱਲ ਰਹੀ ਹੈ ਉਹ ਚਰਚਾ ਸਾਰੇ ਦੇ ਸਾਰੇ ਮਾਮਲੇ ਦੇ ਵਿੱਚ। ਤੇ ਲਗਾਤਾਰਤਾ ਦੇ ਵਿੱਚ ਹੁਣ ਦੋ ਵਾਰ ਹੋ ਗਿਆ ਅਰਵਿੰਦ ਕੇਜਰੀਵਾਲ ਦਿੱਲੀ ਦੇ ਵਿੱਚ ਪੰਜਾਬ ਦੇ ਮੰਤਰੀਆਂ ਨੂੰ ਬੁਲਾ ਕੇ, ਕੈਬਨਿਟ ਮੰਤਰੀਆਂ ਨੂੰ, ਉਹਨਾਂ ਨਾਲ ਰਾਏ ਤੇ ਉਹਨਾਂ ਨੂੰ ਜੋ ਵੀ ਡਾਇਰੈਕਸ਼ਨ ਦਿੰਦੇ ਨੇ ਬਿਨਾਂ ਚੀਫ ਮਿਨਿਸਟਰ ਤੋਂ, ਚੀਫ ਮਿਨਿਸਟਰ ਦੀ ਗੈਰ ਹਾਜ਼ਰੀ ਦੇ ਵਿੱਚ ਲਗਾਤਾਰ ਉਹ ਮੀਟਿੰਗਾਂ ਬਣਾਈਆਂ ਜਾ ਰਹੀਆਂ ਨੇ। ਔਰ ਫਿਰ ਜਲੰਧਰ ਰੱਖੀ ਸੀ ਮੀਟਿੰਗ, ਜਲੰਧਰ ਵਾਲੀ ਮੀਟਿੰਗ ਦਿੱਲੀ ਦੇ ਇਸ਼ਾਰੇ ਤੇ ਚੰਡੀਗੜ੍ਹ ਕਰ ਦਿੱਤੀ ਗਈ। ਚੀਫ ਮਿਨਿਸਟਰ ਉੱਥੇ ਬੈਠੇ ਨੇ, ਸ਼ਾਮ ਤੱਕ ਆਏ ਨੇ ਆਪਣੇ ਤਰੀਕੇ ਨਾਲ। ਉਹ ਅਲੱਗ ਗੱਲ ਹੈ ਕਿ ਉਹਨਾਂ ਦੀਆਂ ਆਪਣੀਆਂ ਮੀਟਿੰਗਾਂ ਨੇ, ਇਹਦਾ ਮਤਲਬ ਪਿੱਛੇ ਪਿੱਛੇ ਆਉਣ ਦਾ ਇੱਕ ਮੈਸੇਜ ਦਿੱਤਾ ਜਾ ਰਿਹਾ ਹੈ ਕਿ ਤੁਸੀਂ ਪਿੱਛੇ ਪਿੱਛੇ ਹੋ ਸਾਰੇ। ਹੁਣ ਇਸ ਗੱਲ ਤੋਂ ਕੋਈ ਰਿਵਾਈਵਲ ਹੋਏਗਾ ਕਿ ਪੰਜਾਬ ਦਾ ਚੀਫ ਮਿਨਿਸਟਰ ਜਾਂ ਉਹਨਾਂ ਨਾਲ ਸੰਬੰਧਿਤ ਲੋਕ ਇਹ ਕਹਿਣ ਦੀ ਜ਼ਰੂਰਤ, ਇਸ ਕਹਿਣ ਦੀ ਹਿੰਮਤ ਹੋਏਗੀ ਅੱਗੇ ਨੂੰ ਕਿਤੇ ਕਿ ਕੇਜਰੀਵਾਲ ਸਾਹਿਬ, ਹਰਿਆਣਾ ਦੇਖ ਲਓ, ਤੁਹਾਡੀ ਜਨਮ ਭੂਮੀ ਹੈ, ਦਿੱਲੀ ਦੇ ਨਾਲ ਹੈ, ਇੱਧਰ ਪੰਜਾਬ ਦੇ ਨਾਲ ਹੈ, ਦੋਨਾਂ ਦਾ ਅਸਰ ਕੀ ਪਿਆ ਹਰਿਆਣੇ ਤੇ, ਕਿੰਨੀਆਂ ਤੇ ਜ਼ਮਾਨਤ ਜ਼ਬਤ ਹੋਈ, ਕਿੰਨੇ ਪਰਸੈਂਟ ਵੋਟ ਹੋਈ, ਇੱਕ ਵੀ ਸੀਟ ਜਿਹੜੀ ਹੈ ਉਹ ਕਿਉਂ ਨਹੀਂ ਜਿੱਤੀ ਗਈ? ਤੇ ਇਸ ਕਰਕੇ ਇਹ ਪੰਜਾਬ ਤੇ ਦਿੱਲੀ ਅਲੱਗ ਟਾਈਪ ਦੇ ਮਾਹੌਲ ਦੇ ਵਿੱਚੋਂ ਜਿੱਤੇ ਗਏ ਨੇ। ਇਹਦੇ ਤੇ ਜ਼ਿਆਦਾ ਦਖਲ ਜਿਹੜਾ ਤੁਹਾਡਾ, ਜੇ ਤੁਹਾਡਾ ਕੰਮ ਕਰਦਾ ਹੁੰਦਾ ਤਾਂ ਇਹ ਤੋਂ ਪਹਿਲਾਂ ਹੀ ਕਰ ਜਾਂਦਾ। ਪਰ ਇਹ ਤਾਂ ਗੱਲ ਹੁਣ ਪੰਜਾਬ ਦੇ ਆਉਣ ਵਾਲੇ ਸਮੇਂ ਦੀ ਗੱਲ ਹੈ ਕਿ ਕੀ ਪੰਜਾਬ ਦੀ ਲੀਡਰਸ਼ਿਪ ਆਪਣੇ ਦਮ ਤੇ ਆਪਣੇ ਅਸਰਟ ਕਰੂਗੀ। ਔਰ ਜਿਵੇਂ ਕਿ ਕੀਤਾ, ਇਹ ਲੱਗ ਰਿਹਾ ਸੀਗਾ ਕਿ ਸ਼ਾਇਦ ਚੀਫ ਮਿਨਿਸਟਰ ਨੇ ਕਾਫੀ ਸ਼ਾਮ ਤੱਕ ਦਾ ਸਮਾਂ, ਦੁਪਹਿਰ ਬਾਅਦ ਤੱਕ ਦਾ ਜਲੰਧਰ ਜਨਰਲ ਮੀਟਿੰਗਾਂ ਕਰਕੇ ਗੁਜ਼ਾਰਿਆ, ਉਹ ਸ਼ਾਇਦ ਇਹ ਮੈਸੇਜ ਥੋੜ੍ਹਾ ਥੋੜ੍ਹਾ ਦੇਣ ਦੀ ਟਰਾਈ ਕਰ ਰਹੇ ਹੋਣ, ਕੋਈ ਕੋਈ ਗੱਲ ਨਹੀਂ, ਤੁਸੀਂ ਮੈਨੂੰ ਨਹੀਂ ਪੁੱਛਦੇ, ਮੈਨੂੰ ਬਿਨਾਂ ਪੁੱਛੇ ਮੀਟਿੰਗ ਵੀ ਇੱਧਰ ਉੱਧਰ ਹੋ ਗਈ ਹੈ ਤੇ ਆਪਾਂ ਕਰ ਰਹੇ ਹਾਂ ਕੰਮ, ਮੈਂ ਵੀ ਆ ਜਾਊਂਗਾ, ਦੋ ਘੰਟੇ ਲੇਟ ਆ ਜਾਊਂਗਾ, ਕੈਮਰਾ ਡਿੱਗਦੀ ਰਹੂਗੀ ਤਾਂ ਵੀ ਕੀ ਗੱਲ ਹੈ, ਕੀ ਫਰਕ ਪੈਂਦਾ। ਕੀ ਇਦੋਂ ਬਾਅਦ ਆਮ ਆਦਮੀ ਪਾਰਟੀ ਦੇ ਅੰਦਰ ਦਾ ਜਿਹੜਾ ਕਲੇਸ਼ ਹੈ ਇਹ ਸਰੈਂਡਰ ਕਰਕੇ ਮੰਨ ਲਿਆ ਜਾਊਗਾ ਜਾਂ ਅਸਰਟ ਕਰਕੇ ਇਹਨੂੰ ਮਤਲਬ ਅੱਗੇ ਕੋਈ ਵਧਾਇਆ ਜਾਊਗਾ ਇਸ ਗੱਲ ਨੂੰ ਜਿੱਥੇ ਪੰਜਾਬ ਆਪਣੇ ਦਮ ਤੇ ਆਪ ਫੈਸਲੇ ਕਰ ਸਕੂਗਾ? ਇਹ ਇੰਪੈਕਟ ਇਹ ਚੋਣਾਂ ਚੋਂ ਨਿਕਲਦਾ ਸੰਕੇਤ ਇਹ ਹੈ, ਡਿਸਾਈਡ ਲੀਡਰਸ਼ਿਪ ਨੇ ਕਰਨਾ ਕਿ ਉਹਨੇ ਕਰਨਾ ਤੇ ਕੀ ਕਰਨਾ। ਤੇ ਇਸ ਤੋਂ ਬਾਅਦ ਇੱਕ ਗੱਲ ਜ਼ਰੂਰ ਹੈ ਲਗਾਤਾਰਤਾ ਦੇ ਵਿੱਚ ਕਿ ਜੇ ਹਿਊਮਨ ਰਾਈਟਸ ਦੇ ਤੌਰ ਤੇ ਜੰਮੂ ਕਸ਼ਮੀਰ ਦੇਖਿਆ ਜਾਏਗਾ ਓਵਰਆਲ, ਜੇ ਗਵਰਨਮੈਂਟ ਆਫ ਇੰਡੀਆ ਸੋਚੇ ਤਾਂ ਅਲੱਗ ਹੈ, ਨਹੀਂ ਤਾਂ ਖੈਰ ਸ਼ਾਇਦ ਬੀਜੇਪੀ ਆਪਣੇ ਟੋਟਲ ਪੈਰਾਫਰਨੇਲੀਏ ਦੇ ਥਰੂ ਜਿੰਨੀ ਉਹਨਾਂ ਕੋਲ ਸਟਰੈਂਥ ਹੈ ਇਹਦੇ ਥਰੂ ਉਹ ਜਚਾ ਸਕਦੇ ਨੇ ਕਿ ਦੇਖੋ ਜੀ, ਜੰਮੂ ਕਸ਼ਮੀਰ 'ਚ ਡੈਮੋਕ੍ਰੇਸੀ ਬਹਾਲ ਕਰਨਾ, ਲੋਕਾਂ ਦਾ ਵੋਟ ਪਾਉਣਾ ਸਾਡੀ ਪ੍ਰਾਪਤੀ ਹੈ ਐਜ ਏ ਸਟੇਟ। ਹਰਿਆਣਾ ਅਸੀਂ ਜਿੱਤ ਲਿਆ, ਹਾਈ ਟਰੈਕ ਮਾਰੀ ਹੈ ਤੇ ਇਸ ਲਈ ਕਾਂਗਰਸ ਤੇ ਹੋਰ ਕੋਈ ਪਾਰਟੀ ਸਾਡੇ ਕੱਦ ਦੀ ਨਹੀਂ ਹੈ। ਤੇ ਹੁਣ ਆਉਣ ਵਾਲੇ ਫਿਊਚਰ ਦੇ ਵਿੱਚ ਇਹ ਵੀ ਹੈ ਕਿ ਜਿਹੜਾ ਅੱਗੇ ਮਹਾਰਾਸ਼ਟਰ ਦੇ ਵਿੱਚ ਤੇ ਝਾਰਖੰਡ ਦੀਆਂ ਚੋਣਾਂ ਹੋਣੀਆਂ ਨੇ, ਉਹਨਾਂ ਤੇ ਵੀ ਇਹਦਾ ਕੀ ਇੰਪੈਕਟ ਪਊਗਾ? ਕੀ ਉੱਥੇ ਜਿਹੜੀਆਂ ਇੰਡੀਆ ਅਲਾਇੰਸ ਦੀਆਂ ਪਾਰਟੀਆਂ ਨੇ ਮਿਲ ਕੇ ਜ਼ੋਰਦਾਰ ਤਰੀਕੇ ਨਾਲ ਲੜ ਪਾਉਣਗੀਆਂ, ਜਾਂ ਇਸ ਉਮੀਦ ਚੋਂ ਬੀਜੇਪੀ ਅੱਗੇ ਵੱਧ ਕੇ ਉਹਦਾ ਜੇਤੂ ਰਥ ਜਿਹੜਾ ਚੱਲੂਗਾ ਉਹਨਾਂ ਥਾਵਾਂ ਦੇ ਉੱਤੇ ਵੀ ਚੱਲੂਗਾ? ਇਹ ਚੋਣਾਂ ਬਹੁਤ ਸਾਰੇ ਸੰਕੇਤ ਦੇ ਰਹੀਆਂ ਨੇ ਵੱਖ-ਵੱਖ ਸੂਬਿਆਂ ਲਈ, ਨੈਸ਼ਨਲ ਲੈਵਲ ਤੇ ਔਰ ਪੰਜਾਬ ਵਰਗੇ ਸੂਬੇ ਲਈ ਵੀ, ਉਹਦੀ ਸਿਆਸਤ ਲਈ ਵੀ। ਹੁਣ ਸਿਆਸਤ ਦੀਆਂ ਜਿਹੜੀਆਂ ਤਰੰਗਾਂ ਨੇ ਆਲੇ ਦੁਆਲੇ ਖਿੜ ਰਹੀਆਂ ਨੇ, ਇਹ ਉੱਥੇ ਜਾ ਕੇ ਨਿਰਧਾਰਤ ਹੋਣਗੀਆਂ ਜਿੱਥੇ ਜਾ ਕੇ ਜਿਹੜੇ ਵਿਰੋਧੀ ਧਿਰ ਦੇ ਆਗੂ ਨੇ ਉਹ ਆਪਣਾ ਇਕੱਠ ਕਰਦੇ ਨੇ ਜਾਂ ਇਕੱਲੇ ਇਕੱਲੇ ਰਹਿੰਦੇ ਨੇ, ਉਹ ਕੋਈ ਨਵੀਂ ਸਟ੍ਰੈਟਜੀ ਬਦਲਾਉਂਦੇ ਨੇ ਜਾਂ ਪੁਰਾਣੀ ਸਟ੍ਰੈਟਜੀ ਤੇ ਪੁਰਾਣੇ ਢਰੇ ਤੇ ਕੰਮ ਕਰਦੇ ਨੇ। ਉਹ ਸਾਰੀਆਂ ਚੀਜ਼ਾਂ ਨੂੰ ਦੇਖਣ ਦਾ ਸਵਾਲ ਉਹ ਕਿ ਦੇਸ਼ ਭਰ ਦੇ ਵਿੱਚ ਉਹ ਕੇਵਲ ਚੋਣਾਂ ਦੇ ਨਾਲ ਨਾਲ ਸੜਕ ਦੀ ਸਿਆਸਤ ਕਿਹੋ ਜਿਹੀ ਕਰਦੇ ਨੇ, ਲੋਕਾਂ ਦੇ ਮੁੱਦਿਆਂ ਤੇ ਸਿਆਸਤ ਕਿਹੋ ਜਿਹੀ ਕਰਦੇ ਨੇ, ਇਹਨਾਂ ਸਾਰੀਆਂ ਚੀਜ਼ਾਂ ਦਾ ਹੀ ਜੋੜ ਮੇਲ ਜਿਹੜਾ ਇਹਦੇ ਤੇ ਪਏਗਾ। ਇਸ ਲਈ ਮੋਟੇ ਤੌਰ ਤੇ ਅਜੇ ਤੱਕ ਜਿੰਨੇ ਕੁ ਨਤੀਜੇ ਸਾਹਮਣੇ ਆਏ ਨੇ, ਉਹਨਾਂ ਨਤੀਜਿਆਂ ਦਾ ਲਬੋ ਲੁਭਾਵ ਇਹੋ ਜਿਹਾ ਨਜ਼ਰ ਆਉਂਦਾ। ਬਾਕੀ ਜਦੋਂ ਡਿਟੇਲ ਆਏਗੀ, ਕਿਹੜੇ ਰੀਜਨ 'ਚ, ਕਿਹੜੇ ਹਲਕੇ 'ਚ ਕਿੰਨੇ ਪਰਸੈਂਟ ਵੋਟ ਆਈ, ਔਰ ਹੋਰ ਜ਼ਿਆਦਾ ਗੰਭੀਰਤਾ ਨਾਲ ਵਿਆਖਿਆਵਾਂ ਹੋਣਗੀਆਂ, ਸ਼ਾਇਦ ਕੁਝ ਹੋਰ ਨਵੇਂ ਤਰੀਕੇ, ਨਵੇਂ ਤੱਥ ਤੇ ਨਵੀਆਂ ਦਲੀਲਾਂ ਤੇ ਨਵੇਂ ਸੰਕੇਤ ਜ਼ਿਆਦਾ ਉੱਭਰਨਗੇ। ਤੁਸੀਂ ਦੇਖਦੇ ਰਹੋ ਪੁਲਾਂਘ। ਅੱਜ ਲਈ ਇੰਨਾ ਹੀ, ਬਹੁਤ ਬਹੁਤ ਧੰਨਵਾਦ।